PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੇ ਅੱਜ ਕੀ ਹੋਇਆ ਪ੍ਰੋਗਰਾਮ ਦੇ ਵਿੱਚ ਨਿਗਾਹ ਮਾਰਦੇ ਹਾਂ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਾਲ ਦੀ ਨਵੀਂ ਸ਼ੁਰੂਆਤ ਹੋਈ ਹੈ ਤੇ ਇਸ ਮੌਕੇ ਪੰਜਾਬ ਨੂੰ ਨਵੀਆਂ ਸੌਗਾਤਾਂ ਵੀ ਮਿਲਣ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਵੱਡੀ ਸੌਗਾਤ ਇਹ ਹੈ ਕਿ delhi katra Amritsar highway ਜੋ ਪਿਛਲੇ ਲੰਬੇ ਸਮੇਂ ਤੋਂ ਨਿਰਮਾਣ ਚੱਲ ਰਿਹਾ ਸੀ ਇਸ ਦਾ, ਉਹ ਇਸ ਸਾਲ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਵੇਗਾ। ਇਸ ਦੇ ਨਾਲ ਪੰਜਾਬੀਆਂ ਨੂੰ ਆਪਣੀ ਆਵਾਜਾਈ ਦੇ ਵਿੱਚ delhi ਪਹੁੰਚਣ ਦੇ ਵਿੱਚ, ਫਿਰ katra ਪਹੁੰਚਣ ਦੇ ਵਿੱਚ ਜਾਂ ਆਸੇ-ਪਾਸੇ ਹੋਰ ਸ਼ਹਿਰਾਂ ਵੱਡਿਆਂ ਦੇ ਵਿੱਚ ਪਹੁੰਚਣ 'ਚ ਬੜੀ ਆਸਾਨੀ ਹੋਇਆ ਕਰੇਗੀ। ਇਹਦੇ ਨਾਲ ਫਾਸਲਾ ਜਿਹੜਾ ਘੰਟੇ ਤੋਂ ਵੱਧ ਕੇ ਵੀ ਘੱਟ ਹੋ ਜਾਏਗਾ, ਕਿਉਂਕਿ ਇਹ ਗੱਲ ਦਾ ਜ਼ਿਕਰ nitingadkari ਹੋਰਾਂ ਨੇ ਆਪਣੀ ਅੰਮ੍ਰਿਤਸਰ ਫੇਰੀ ਦੇ ਵਿੱਚ ਕੀਤਾ ਸੀ। ਇਸ ਦੇ ਨਾਲ ਹੀ ਪੰਜਾਬ ਨੂੰ ਪੰਜ ਗ੍ਰੀਨ ਫੀਲਡ ਤੇ ਇਕਨੋਮਿਕ ਡੋਰ ਵੀ ਮਿਲਣ ਜਾ ਰਹੇ ਨੇ, ਜਿਸ ਦੇ ਨਾਲ ਪੰਜਾਬ ਦਾ ਜਿਹੜਾ ਵਪਾਰ ਹੈ, ਜਿਹੜੀ ਆਵਾਜਾਈ ਹੈ, ਟਰੱਕਾਂ ਦੇ ਵਿੱਚ ਸਮਾਨ ਲੋਡ ਕਰਕੇ ਬਾਕੀ ਦੂਜੇ ਸੂਬਿਆਂ 'ਚ ਪਹੁੰਚਾਇਆ ਜਾਂਦਾ, ਉਸ ਦੇ ਵਿੱਚ ਪੰਜਾਬ ਨੂੰ ਪ੍ਰਫੁੱਲਤਾ ਮਿਲੇਗੀ। ਇਹਦੇ ਨਾਲ ਹੀ ਪੰਜਾਬ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਹੁਣ ਜੇਕਰ delhi ਤੋਂ ਅੰਮ੍ਰਿਤਸਰ ਆਉਣਾ ਹੋਵੇ ਜਾਂ ਅੰਮ੍ਰਿਤਸਰ ਤੋਂ delhi ਜਾਣਾ ਹੋਵੇ ਤਾਂ ਸਿਰਫ ਚਾਰ ਘੰਟਿਆਂ ਦੇ ਵਿੱਚ ਇਹ ਰਸਤਾ ਤੈਅ ਹੋ ਜਾਏਗਾ। ਇਸ ਤੋਂ ਇਲਾਵਾ katra ਤੋਂ delhi ਜੇਕਰ ਜਾਣਾ ਹੋਵੇ ਤਾਂ ਇੰਨਾ ਦੂਰ ਪੈਂਡਾ, katra ਜੰਮੂ ਦੇ ਵਿੱਚ ਪੈ ਜਾਂਦਾ ਹੈ ਤੇ delhi ਦੇਸ਼ ਦੀ ਰਾਜਧਾਨੀ ਹੈ। ਪੂਰਾ ਉੱਤਰੀ ਸਿਖਰ ਤੋਂ ਲੈ ਕੇ delhi ਰਾਜਧਾਨੀ ਦੇ ਵਿੱਚ ਆਉਣ ਤੇ ਛੇ ਘੰਟਿਆਂ ਦਾ ਫਾਸਲਾ ਲੱਗੇਗਾ। ਤੇ ਇਹਦੇ ਨਾਲ ਹੀ ਪੰਜਾਬ ਦੇ ਵਿੱਚ ਪਹਿਲਾਂ ਸੋਲਾਂ ਸੌ ਉਨਤਾਲੀ ਕਿਲੋਮੀਟਰ ਦੇ ਹਾਈਵੇ ਸੀ, ਇਹ ਪ੍ਰੋਜੈਕਟ ਪੂਰਾ ਹੋਣ ਤੇ ਤੇ ਇਸ ਦੇ ਨਾਲ ਹੀ ਸਾਲ ਵੀਹ ਸੌ ਚੌਵੀ ਦੇ ਵਿੱਚ, ਯਾਨੀ ਕਿ ਜੇਕਰ ਮੈਂ ਗੱਲ ਕਰਾਂ ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਸੋਲਾਂ ਸੌ ਤੇ ਨੜਿਨਵੇਂ ਕਿਲੋਮੀਟਰ ਦਾ ਇਹ ਹਾਈਵੇਜ਼ ਦਾ ਪੈਂਡਾ ਸੀ ਤੇ ਹੁਣ ਬਿਆਲੀ ਸੌ ਉਨਤਾਲੀ ਕਿਲੋਮੀਟਰ ਦਾ ਇਹ ਸਾਰਾ ਨੈਸ਼ਨਲ ਹਾਈਵੇ, ਸੜਕਾਂ ਦਾ ਵੱਡਾ ਜਾਲ ਪੰਜਾਬ ਦੇ ਵਿੱਚ ਫੈਲ ਚੁੱਕਿਆ। ਤਾਂ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸੜਕ ਮਾਰਗ ਦਾ ਜਿਹੜਾ ਜਾਲ ਹੈ, ਇਹ ਬੜੇ ਵਿਸ਼ਾਲ ਤੌਰ ਤੇ ਪੂਰੇ ਦੇਸ਼ ਭਰ ਦੇ ਵਿੱਚ ਬਣ ਜਾਵੇਗਾ। ਅਗਲੀ ਵੱਡੀ ਖਬਰ ਜਲੰਧਰ ਤੋਂ ਹੈ। ਖਬਰ ਬੜੀ ਮੰਦਭਾਗੀ ਹੈ। ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਨਵੇਂ ਸਾਲ ਤੋਂ ਇੱਕ ਦਿਨ ਪਹਿਲਾਂ, ਯਾਨੀ ਕਿ ਇਕੱਤੀ ਦਸੰਬਰ ਵਾਲੇ ਦਿਨ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ। ਪਤੀ ਪਤਨੀ ਨੇ ਖੁਦਕੁਸ਼ੀ ਕੀਤੀ, ਉਹਨਾਂ ਦੀਆਂ ਦੋ ਕੁੜੀਆਂ ਨੇ ਖੁਦਕੁਸ਼ੀ ਕੀਤੀ ਤੇ ਇੱਕ ਦੋਹਤੀ ਜੋ ਕਿ ਸਿਰਫ ਤਿੰਨ ਸਾਲਾਂ ਦੀ ਸੀ, ਜਿਸ ਦਾ ਹਾਲੇ ਭਵਿੱਖ ਪਤਾ ਨਹੀਂ ਕਿਵੇਂ ਦਾ ਹੋਣਾ ਸੀ, ਪਰ ਉਸ ਦਾ ਵੀ ਗਲਾ ਘੋਟ ਕੇ ਉਸ ਨੂੰ ਮਾਰ ਦਿੱਤਾ ਗਿਆ। ਕਾਰਨ ਕੀ ਸੀ? ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਮਨਮੋਹਨ ਸਿੰਘ ਜੋ ਕਿ ਪਚਵੰਜਾ ਸਾਲ ਦੇ ਸੀ, ਉਹਨਾਂ ਦੇ ਵੱਲੋਂ ਪਰਿਵਾਰ ਤੋਂ ਉਹਲਾ ਰੱਖ ਕੇ ਇੱਕ ਕਰਜ਼ਾ ਲਿਆ ਗਿਆ ਸੀ। ਜਦੋਂ ਪਰਿਵਾਰ ਦੇ ਵਿੱਚ ਇਹ ਗੱਲ ਖੁੱਲੀ ਕਿ ਉਹਨਾਂ ਨੇ ਕਰਜ਼ਾ ਲਿਆ ਗਿਆ ਤਾਂ ਪਰਿਵਾਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਕਰਜ਼ਾ ਉਤਾਰਨ ਦੇ ਲਈ ਕੋਈ ਹੀਲੇ ਵਸੀਲੇ ਨਹੀਂ ਸਨ, ਕੋਈ ਰੋਜ਼ ਦੀ ਆਮਦਨ ਨਹੀਂ ਸੀ ਕਿ ਜਿਸ ਨਾਲ ਕਰਜ਼ਾ ਉਤਾਰਿਆ ਜਾ ਸਕੇ, ਤਾਂ ਉਸ ਤੋਂ ਤੰਗ ਪਰੇਸ਼ਾਨ ਹੋ ਕੇ ਪਰਿਵਾਰ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ। ਪੁਲਿਸ ਦੇ ਵੱਲੋਂ ਮੌਕੇ ਤੇ ਜਾ ਕੇ ਇਹ ਜਾਂਚ ਕੀਤੀ ਜਾ ਰਹੀ ਹੈ। ਜਲੰਧਰ ਦੇ ਪਿੰਡ ਡਰੋਲੀ ਖੁਰਦ ਦਾ ਇਹ ਮਾਮਲਾ ਹੈ। ਪੁਲਿਸ ਦਾ ਕਹਿਣਾ ਹੈ ਕਿ ਮੌਕੇ ਤੇ ਜਦੋਂ ਅਸੀਂ ਪਹੁੰਚੇ ਤਾਂ ਮਨਮੋਹਨ ਸਿੰਘ ਤੇ ਉਸ ਦੀ ਪਤਨੀ ਜੋ ਸਰਬਜੀਤ ਕੌਰ ਹੈ, ਉਹਨਾਂ ਦੀਆਂ ਲਾਸ਼ਾਂ ਲਮਕੀਆਂ ਹੋਈਆਂ ਸੀ ਤੇ ਅੰਦਰ ਜਾ ਕੇ ਦੇਖਿਆ ਤਾਂ ਬੈੱਡਰੂਮ ਤੇ ਦੋ ਕੁੜੀਆਂ ਦੀਆਂ ਲਾਸ਼ਾਂ ਪਈਆਂ ਸੀ, ਜੋ ਉਹਨਾਂ ਦੀਆਂ ਬੇਟੀਆਂ ਸੀ। ਇੱਕ ਦਾ ਨਾਮ ਜੋਤੀ ਸੀ, ਦੂਸਰੀ ਦਾ ਨਾਮ ਗੋਪੀ ਸੀ। ਤੇ ਜਿਸ ਛੋਟੀ ਬੱਚੀ ਦੀ ਮੈਂ ਗੱਲ ਕੀਤੀ ਹੈ, ਉਹ ਜੋਤੀ ਦੀ ਬੇਟੀ ਸੀ, ਤਿੰਨ ਸਾਲਾਂ ਦੀ ਉਮਰ ਸੀ ਉਸ ਦੀ। ਉਸ ਦਾ ਵੀ ਗਲ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪੁਲਿਸ ਨੂੰ ਇਸ ਸਾਰੇ ਮਾਮਲੇ ਬਾਰੇ ਸੂਚਨਾ ਜੋਤੀ ਦੇ ਘਰ ਵਾਲੇ ਸਰਬਜੀਤ ਸਿੰਘ ਨੇ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਉਹ ਲਗਾਤਾਰ ਫੋਨ ਕਰ ਰਹੇ ਸੀ, ਫੋਨ ਕਿਸੇ ਨੇ ਨਹੀਂ ਚੱਕਿਆ ਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਪਰਿਵਾਰ ਦੇ ਵਿੱਚ ਪਹੁੰਚਦੇ ਹੀ ਉਹਨਾਂ ਦੇ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸਾਰਿਆਂ ਦੀਆਂ ਲਾਸ਼ਾਂ ਮੰਜੇ ਤੇ ਪਈਆਂ ਸਨ ਤੇ ਉਹਨਾਂ ਦੇ ਸਹੁਰਾ ਤੇ ਸੱਸ ਲਟਕ ਰਹੇ ਸਨ। ਹੁਣ ਅੱਗੇ ਗੱਲ ਈਟੀਟੀ ਬੇਰੋਜ਼ਗਾਰ ਅਧਿਆਪਕਾਂ ਦੀ ਕਰ ਲੈਂਦੇ ਹਾਂ। ਨਵੇਂ ਸਾਲ ਦਾ ਦਿਨ ਹੈ, ਬੜੀਆਂ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਇਸ ਨਵੇਂ ਸਾਲ ਦੇ ਦਿਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਪਰ ਈਟੀਟੀ ਅਧਿਆਪਕ ਪਿਛਲੇ ਬਿਆਸੀ ਦਿਨਾਂ ਤੋਂ ਧਰਨੇ ਪ੍ਰਦਰਸ਼ਨ ਤੇ ਬੈਠੇ ਨੇ। ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਪਿੰਡ ਗੰਭੀਰਪੁਰ ਉਹਨਾਂ ਦੀ ਰਿਹਾਇਸ਼ ਦੇ ਬਾਹਰ ਇਹ ਅਧਿਆਪਕ ਵੱਡੀ ਗਿਣਤੀ ਦੇ ਵਿੱਚ ਧਰਨੇ ਪ੍ਰਦਰਸ਼ਨ ਤੇ ਬੈਠੇ ਨੇ। ਮੌਸਮ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਠੰਡ ਹੈ, ਕੜਾਕੇ ਠੰਡ ਪੈ ਰਹੀ ਹੈ, ਸ਼ੀਤ ਲਹਿਰ ਵਗ ਰਹੀ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਉਹ ਅਧਿਆਪਕ ਆਪਣੇ ਪਰਿਵਾਰਾਂ ਨੂੰ ਛੱਡ ਕੇ ਸੜਕਾਂ ਤੇ ਧਰਨੇ ਮੁਜ਼ਾਹਰੇ ਕਰ ਰਹੇ ਨੇ, ਕਿਉਂਕਿ ਉਹਨਾਂ ਦੀ ਭਰਤੀ ਹਾਲੇ ਤੱਕ, ਜੁਆਇਨਿੰਗ ਹਾਲੇ ਤੱਕ ਨਹੀਂ ਹੋਈ। ਪਿਛਲੇ ਸਾਲ ਸਾਲ ਵੀਹ ਸੌ ਤੇਈ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਉਹਨਾਂ ਦਾ ਪੇਪਰ ਹੋਇਆ ਸੀ ਤੇ ਪੇਪਰ ਤੋਂ ਬਾਅਦ ਨਤੀਜੇ ਵੀ ਆਏ, ਪਰ ਜੁਆਇਨਿੰਗਾਂ ਹਾਲੇ ਤੱਕ ਲਟਕਦੀਆਂ ਪਈਆਂ ਨੇ। ਹੁਣ ਤਾਂ ਨਵੇਂ ਸਾਲ ਦਾ ਉਹਦੇ ਦੋ ਤਿੰਨ ਮਹੀਨਿਆਂ ਨੂੰ ਸਾਲ ਪੂਰਾ ਹੋ ਜਾਣਾ ਤੇ ਹਾਲੇ ਤੱਕ ਇਹ ਜਿਹੜੇ ਅਧਿਆਪਕ ਨੇ ਇਹ ਆਪਣੀਆਂ ਜੁਆਇਨਿੰਗਾਂ ਨੂੰ ਉਡੀਕ ਰਹੇ ਨੇ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਮੀਟਿੰਗਾਂ ਦਾ ਸਿਲਸਿਲਾ ਚੱਲਿਆ, ਪਰ ਮੀਟਿੰਗਾਂ ਦੇ ਵਿੱਚ ਸਾਨੂੰ ਟਾਲ ਮਟੋਲ ਕਰ ਦਿੱਤਾ ਜਾਂਦਾ, ਉਲਟਾ ਇਹ ਸਾਰਾ ਕੇਸ ਅਦਾਲਤਾਂ ਦੇ ਵਿੱਚ ਪਾ ਦਿੱਤਾ ਗਿਆ ਤੇ ਅਦਾਲਤਾਂ ਦੇ ਵਿੱਚ ਇਹ ਕੇਸ ਹੋਰ ਜ਼ਿਆਦਾ ਲਟਕ ਗਿਆ। ਅਧਿਆਪਕਾਂ ਨੇ ਇਸ ਮੌਕੇ ਭਗਵੰਤ ਮਾਨ ਸਰਕਾਰ ਤੇ ਹਮਲਾ ਬੋਲਦਿਆਂ ਇਹ ਗੱਲ ਕਹੀ ਕਿ ਜਦੋਂ ਪਹਿਲਾਂ ਵੀ ਅਸੀਂ ਧਰਨੇ ਪ੍ਰਦਰਸ਼ਨ ਤੇ ਬੈਠੇ ਹੁੰਦੇ ਸੀ ਜਾਂ ਬਾਕੀ ਅਧਿਆਪਕ ਜਥੇਬੰਦੀਆਂ ਧਰਨੇ ਪ੍ਰਦਰਸ਼ਨ ਤੇ ਬੈਠੀਆਂ ਹੁੰਦੀਆਂ ਸੀ, ਭਾਵੇਂ ਟੈਂਕੀ ਤੇ ਚੜੀਆਂ ਬੈਠੀਆਂ ਹੁੰਦੀਆਂ ਸੀ, ਤਾਂ ਉਦੋਂ ਖੁਦ arvindkejriwal ਤੇ ਭਗਵੰਤ ਮਾਨ ਉਹਨਾਂ ਨੂੰ ਜਾ ਕੇ ਮਿਲਦੇ ਸੀ ਤੇ ਇਸ ਗੱਲ ਦਾ ਦਾਅਵਾ ਕਰਦੇ ਸੀ ਕਿ ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਦੇ ਵਿੱਚ ਕਿਸੇ ਦਾ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਏਗਾ। ਤੇ ਇਹ ਅੱਜ ਨਵੇਂ ਸਾਲ ਦਾ ਮੌਕਾ ਹੈ ਤੇ ਬਿਆਸੀ ਦਿਨ ਉਹਨਾਂ ਨੂੰ ਹੋ ਗਏ ਨੇ ਸੜਕਾਂ ਤੇ ਬੈਠਿਆਂ ਨੂੰ ਤੇ ਹਾਲੇ ਤੱਕ ਉਹ ਆਪਣੇ ਮੰਗਾਂ ਨੂੰ ਲੈ ਕੇ, ਪੂਰਤੀ ਨੂੰ ਲੈ ਕੇ ਇਨਸਾਫ ਦੀ ਆਵਾਜ਼ ਚੁੱਕ ਰਹੇ ਨੇ। ਤਾਂ ਅੱਜ ਨਵੇਂ ਸਾਲ ਦੇ ਮੌਕੇ ਸੀਐਮ ਭਗਵੰਤ ਮਾਨ ਹੋਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਪੰਜਾਬੀਆਂ ਨੂੰ ਖੁਸ਼ਖਬਰੀ ਸੁਣਾਈ ਗਈ ਤੇ ਕਿਹਾ ਕਿ ਪਹਿਲਾਂ ਪੰਜਾਬ ਦੇ ਵਿੱਚ ਤਿੰਨ ਪ੍ਰਾਈਵੇਟ ਥਰਮਲ ਪਲਾਂਟ ਹੁੰਦੇ ਸੀ ਤੇ ਦੋ ਸਰਕਾਰੀ ਥਰਮਲ ਪਲਾਂਟ ਹੁੰਦੇ ਸੀ, ਪਰ ਸਾਡੀ ਸਰਕਾਰ ਦੇ ਵਿੱਚ ਹੁਣ ਤਿੰਨ ਸਰਕਾਰੀ ਥਰਮਲ ਪਲਾਂਟ ਹੋ ਗਏ ਨੇ ਤੇ ਦੋ ਪ੍ਰਾਈਵੇਟ ਥਰਮਲ ਪਲਾਂਟ ਰਹਿ ਚੁੱਕੇ ਨੇ। ਅਕਸਰ ਇਹ ਦੇਖਿਆ ਗਿਆ ਹੈ ਕਿ ਸਰਕਾਰ ਆਪਣੀ ਸਰਕਾਰੀ ਜਾਇਦਾਦਾਂ ਨੂੰ, ਅਦਾਰਿਆਂ ਨੂੰ ਘਾਟੇ ਦੇ ਵਿੱਚ ਸ਼ੋਅ ਕਰਕੇ ਉਹਨਾਂ ਨੂੰ ਪ੍ਰਾਈਵੇਟ ਪਲੇਅਰਾਂ ਦੇ ਹੱਥ ਦੇ ਵਿੱਚ ਦੇ ਦਿੰਦੀ ਆ, ਪਰ ਐਸਾ ਪਹਿਲੀ ਵਾਰ ਹੋਇਆ ਹੈ ਕਿ ਪ੍ਰਾਈਵੇਟ ਤੋਂ ਥਰਮਲ ਪਲਾਂਟ ਖਰੀਦਿਆ ਗਿਆ ਹੈ ਤੇ ਸਰਕਾਰ ਹੁਣ ਉਸ ਨੂੰ ਚਲਾਏਗੀ। ਇਹ ਗੱਲ ਗੋਇੰਦਵਾਲ ਥਰਮਲ ਪਲਾਂਟ ਦੀ ਹੋ ਰਹੀ ਹੈ, ਜਿਸ ਨੂੰ ਜੀ ਵੀ ਕੇ ਥਰਮਲ ਨਾਂ ਦੀ ਕੰਪਨੀ ਚਲਾ ਰਹੀ ਸੀ। ਇਹ ਕੰਪਨੀ ਬੈਂਕ ਦੇ ਕਰਜ਼ਿਆਂ ਤੋਂ ਦੀਵਾਲੀਆ ਹੋ ਗਈ ਹੈ ਤੇ ਇਸ ਬਾਬਤ ਫਿਰ ਪੰਜਾਬ ਸਰਕਾਰ ਨੇ ਬੀੜਾ ਚੁੱਕਿਆ ਸੀ ਕਿ ਕਿਉਂ ਨਾ ਇਸ ਥਰਮਲ ਪਲਾਂਟ ਨੂੰ ਆਪਣੇ ਅਧੀਨ ਕਰ ਲਿਆ ਜਾਵੇ, ਇਸ ਨੂੰ ਖਰੀਦ ਲਿਆ ਜਾਵੇ। ਤਾਂ ਇਸ ਬਾਬਤ ਅੱਜ ਪ੍ਰੈਸ ਕਾਨਫਰੰਸ ਕੀਤੀ ਤੇ ਭਗਵੰਤ ਮਾਨ ਹੋਰਾਂ ਨੇ ਕਿਹਾ ਕਿ ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਇਸ ਥਰਮਲ ਨੂੰ ਖਰੀਦਾਂਗੇ, ਜੋ ਕਿ ਅੱਜ ਪੂਰਾ ਹੋ ਚੁੱਕਿਆ ਹੈ ਤੇ ਇਹ ਥਰਮਲ ਪਲਾਂਟ ਹੁਣ ਪੰਜਾਬ ਸਰਕਾਰ ਦੇ ਅਧੀਨ ਕੰਮ ਕਰੇਗਾ। ਇਸ ਦੇ ਨਾਲ ਹੀ ਹੁਣ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਦਾ ਨਾਮ ਬਦਲ ਕੇ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਉਂਦੇ ਸਮੇਂ ਦੇ ਵਿੱਚ ਜੋ ਥਰਮਲ ਪਲਾਂਟਾਂ ਦੇ ਬੋਝ ਸੀਗਾ ਕਿ ਸਾਡੇ ਕੋਲ ਕੋਲਾ ਵੱਧ ਰਹਿ ਜਾਂਦਾ ਸੀ, ਉਹ ਅਸੀਂ ਕੇਂਦਰ ਨੂੰ ਕਹਿੰਦੇ ਸੀ ਕਿ ਹਾਲੇ ਸਾਨੂੰ ਨਾ ਭੇਜੋ, ਤਾਂ ਕੋਲੇ ਦੀ ਵੀ ਹੁਣ ਕੋਈ ਸਮੱਸਿਆ ਨਹੀਂ ਰਹਿਣੀ। ਜਿਹੜਾ ਕੋਲਾ ਵਧਿਆ ਹੋਇਆ ਸੀ ਉਹ ਕੋਲਾ ਹੁਣ ਇਸ ਥਰਮਲ ਪਲਾਂਟ ਦੇ ਵਿੱਚ ਵਰਤਿਆ ਜਾਵੇਗਾ। ਤੇ ਇਸ ਦੇ ਨਾਲ ਜਿਹੜੇ ਪਾਵਰਕੌਮ ਦੇ ਸਮਝੌਤੇ ਹੋਏ ਸੀ, ਜਿਸ ਨੂੰ ਲੈ ਕੇ ਸਮੇਂ-ਸਮੇਂ ਤੇ ਵਾਈਟ ਪੇਪਰ ਦੀ ਗੱਲ ਚੱਲਦੀ ਸੀ ਕਿ ਇਹਨਾਂ ਸਮਝੌਤਿਆਂ ਨੂੰ ਰੱਦ ਕੀਤਾ ਜਾਵੇ, ਪੰਜਾਬ ਦੇ ਸਿਰ ਇਹਨਾਂ ਦੇ ਨਾਲ ਬੋਝ ਲਗਾਤਾਰ ਵਧ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਤੇਤੀ ਫੀਸਦੀ ਪਾਰ ਉਹ ਜਿਹੜੇ ਪੀਪੀ ਉਹ ਹੈਗੇ ਨੇ, ਸਮਝੌਤੇ ਹੈਗੇ ਨੇ, ਉਹ ਇਹਦੇ ਨਾਲ ਰੱਦ ਹੋ ਜਾਣਗੇ, ਉਹਨਾਂ ਦਾ ਸਿੱਧਾ ਅਸਰ ਘਟ ਜਾਵੇਗਾ ਕਿਉਂਕਿ ਸਰਕਾਰ ਦੇ ਅਧੀਨ ਇਹ ਥਰਮਲ ਪਲਾਂਟ ਆ ਗਿਆ। ਇੱਕ ਹਜ਼ਾਰ ਤੇ ਅੱਸੀ ਕਰੋੜ ਦਾ ਇਹ ਥਰਮਲ ਪਲਾਂਟ ਪੰਜਾਬ ਸਰਕਾਰ ਨੂੰ ਪਿਆ, ਜੋ ਕਿ ਪੰਜ ਸੌ ਚਾਲੀ ਮੈਗਾਵਾਟ ਦੀ ਬਿਜਲੀ ਪੈਦਾ ਕਰਦਾ ਹੈ। ਆਉਂਦੇ ਸਮੇਂ ਦੇ ਵਿੱਚ ਗਰਮੀਆਂ ਦੇ ਦਿਨਾਂ ਦੇ ਵਿੱਚ ਇਹ ਆਸ ਲਗਾਈ ਜਾ ਰਹੀ ਹੈ ਕਿ ਜਿਹੜੇ ਬਿਜਲੀ ਦੇ ਕੱਟ ਲੱਗਦੇ ਸੀ ਜਾਂ ਬਿਜਲੀ ਚਲੀ ਜਾਂਦੀ ਸੀ ਜਾਂ ਖੇਤਾਂ ਦੇ ਵਿੱਚ ਜਾਂ ਫਿਰ ਜਿਹੜੇ ਵਪਾਰੀ ਨੇ, ਇੰਡਸਟਰੀਆਂ ਨੇ, ਉਹਨਾਂ ਨੂੰ ਬਿਜਲੀ ਮਹਿੰਗੀ ਮਿਲਦੀ ਸੀ, ਹੁਣ ਉਹਨਾਂ ਨੂੰ ਸਸਤੀ ਮਿਲਿਆ ਕਰੇਗੀ ਤੇ ਕੱਟਾਂ ਤੋਂ ਵੀ ਨਿਜਾਤ ਮਿਲੇਗਾ। ਹੁਣ ਅੱਗੇ ਗੱਲ ਹਿੱਟ ਐਂਡ ਰਨ ਕੇਸ ਦੀ ਕਰ ਲੈਂਦੇ ਆ। ਹਿੱਟ ਐਂਡ ਰਨ ਕੇਸ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਨਵਾਂ ਕਾਨੂੰਨ ਲੈ ਕੇ ਆਇਆ ਗਿਆ, ਜਿਸ ਦੇ ਵਿੱਚ ਹੁਣ ਦਸ ਸਾਲ ਦੀ ਸਜ਼ਾ ਹੋ ਸਕਦੀ ਹੈ। ਇਹ ਹਿੱਟ ਐਂਡ ਰਨ ਕੇਸ ਉਦੋਂ ਬਣਦਾ ਹੈ ਜਦੋਂ ਕੋਈ ਡਰਾਈਵਰ ਲਾਪਰਵਾਹੀ ਦੇ ਨਾਲ ਗੱਡੀ ਚਲਾ ਰਿਹਾ ਹੋਵੇ ਤੇ ਉਸ ਦੌਰਾਨ ਉਹ ਕਿਸੇ ਨੂੰ ਟੱਕਰ ਮਾਰ ਦੇਵੇ ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤੇ ਬਿਨਾਂ ਉਹ ਮੌਕੇ ਤੋਂ ਫਰਾਰ ਹੋ ਜਾਵੇ। ਇਸ ਦੇ ਵਿੱਚ ਹੁਣ ਦਸ ਸਾਲ ਦੀ ਸਜ਼ਾ ਕਰ ਦਿੱਤੀ ਗਈ ਹੈ ਤੇ ਇਸ ਦੇ ਵਿਰੋਧ ਦੇ ਵਿੱਚ ਅੱਜ ਡਰਾਈਵਰਾਂ ਦੇ ਵੱਲੋਂ ਦੇਸ਼ ਭਰ ਦੇ ਵਿੱਚ ਕਈ ਥਾਈਂ ਚੱਕਾ ਜਾਮ ਕੀਤਾ ਗਿਆ, ਵਿਰੋਧ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਦੇ ਨਾਲ ਹੀ ਆਲ ਇੰਡੀਆ ਟਰਾਂਸਪੋਰਟ ਕਮੇਟੀ ਦੇ ਨਾਲ ਵੀ ਮੀਟਿੰਗ ਕੀਤੀ ਗਈ ਤੇ ਆਪਣੀਆਂ ਇਹ ਤਰਕ ਦਲੀਲਾਂ ਉਹਨਾਂ ਨੂੰ ਸੁਣਾਈਆਂ ਗਈਆਂ ਕਿ ਤੁਸੀਂ ਵਿਦੇਸ਼ਾਂ ਦੇ ਮੁਤਾਬਿਕ ਕਾਨੂੰਨ ਭਾਰਤ ਦੇ ਵਿੱਚ ਲਾਗੂ ਕਰ ਰਹੇ ਹੋ, ਪਰ ਉਸ ਢੰਗ ਤਰੀਕੇ ਦੀਆਂ ਸੜਕਾਂ ਵੀ ਭਾਰਤ ਨੂੰ ਦਿੱਤੀਆਂ ਜਾਣ। ਹਾਲਾਂਕਿ ਇਸ ਗੱਲ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਇਹਨਾਂ ਜਥੇਬੰਦੀਆਂ ਨੇ ਕਿਹਾ ਕਿ ਡਰਾਈਵਰਾਂ ਨੇ ਕਿਹਾ ਕਿ ਸੰਘਰਸ਼ ਤੇਜ਼ ਕੀਤਾ ਜਾਵੇਗਾ ਜੇਕਰ ਇਹ ਫੈਸਲਾ ਵਾਪਸ ਨਾ ਲਿਆ ਗਿਆ। ਹਾਲਾਂਕਿ ਇਸ ਸਖਤੀ ਨੂੰ ਆਮ ਲੋਕਾਂ ਦੇ ਵੱਲ ਧਿਆਨ ਮਾਰ ਕੇ ਦੇਖੀਏ ਤਾਂ ਹਿੱਟ ਐਂਡ ਰਨ ਕੇਸ ਦੇ ਬਹੁਤ ਸਾਰੇ ਲੋਕ ਪੀੜਤ ਨੇ, ਜਿਨ੍ਹਾਂ ਨੂੰ ਲੋਕ ਟੱਕਰ ਮਾਰ ਜਾਂਦੇ ਨੇ, ਸੜਕ ਤੇ ਮਰਦਿਆਂ ਛੱਡ ਜਾਂਦੇ ਨੇ। ਤੇ ਇਹਦੇ ਨਾਲ ਇਹ ਗੱਲ ਤਾਂ ਜ਼ਰੂਰ ਧਿਆਨ ਦੇ ਵਿੱਚ ਆਵੇਗੀ ਕਿ ਇਹ ਜਿਹੜੇ ਕੇਸ ਨੇ ਘਟ ਸਕਦੇ ਨੇ। ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਫਰਿਸ਼ਤਾ ਨਾਂ ਦੀ ਸਕੀਮ ਵੀ ਚਲਾਈ ਗਈ ਹੈ। ਜੇਕਰ ਤੁਸੀਂ ਆਪਣੇ ਰਾਸਤੇ ਦੇ ਵਿੱਚ ਕਿਸੇ ਜ਼ਖਮੀ ਨੂੰ ਸੜਕ ਤੇ ਤੜਫਦੇ ਹੋਏ ਦੇਖਦੇ ਹੋ, ਜੇਕਰ ਤੁਸੀਂ ਪ੍ਰਸ਼ਾਸਨ ਨੂੰ ਉਹਦੇ ਬਾਰੇ ਇਤਲਾਹ ਦਿੰਦੇ ਹੋ, ਐਂਬੂਲੈਂਸ ਨੂੰ ਸੱਦਦੇ ਹੋ, ਤਾਂ ਉਸ ਨੂੰ ਲੈ ਕੇ ਤੁਹਾਨੂੰ ਕੋਈ ਇਨਾਮ ਧਨ ਰਾਸ਼ੀ ਦੇ ਵਜੋਂ ਦਿੱਤਾ ਜਾ ਸਕਦਾ। ਹਿੱਟ ਐਂਡ ਰਨ ਮਾਮਲੇ ਤੇ ਕੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਸਜ਼ਾ ਹੋਣੀ ਚਾਹੀਦੀ ਹੈ, ਜੋ ਕਿ ਦਸ ਸਾਲ ਦੀ ਪ੍ਰੋਵੀਜ਼ਨ ਲਿਆਂਦੀ ਜਾ ਰਹੀ ਹੈ, ਇਹਦੇ ਬਾਰੇ ਤੁਹਾਡੀ ਕੀ ਟਿੱਪਣੀ ਹੈ, ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ, ਕਿਉਂਕਿ ਇਹ ਮੁੱਦਾ ਚਰਚਾ ਵਾਲਾ ਹੈ। ਫਿਲਹਾਲ ਅੱਜ ਕੀ ਹੋਇਆ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਉਮੀਦ ਹੈ ਕਿ ਨਵੇਂ ਸਾਲ ਦੇ ਮੌਕੇ ਤੁਸੀਂ ਨਵੀਆਂ ਆਦਤਾਂ ਨੂੰ ਅਪਣਾਓਗੇ, ਪੁਰਾਣੀਆਂ ਆਦਤਾਂ ਨੂੰ ਛੱਡੋਗੇ ਤੇ ਲੋਕਾਂ ਦਾ ਵੀ ਭਲਾ ਕਰੋਗੇ। ਬਾਕੀ ਇਸ ਖਬਰਾਂ ਦੇ ਬਾਰੇ ਤੁਹਾਡੀ ਕੀ ਟਿੱਪਣੀ ਹੈ, ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਸਾਨੂੰ ਤੁਹਾਡੀ ਲੋੜ ਹੈ।